ਓਏ ਪਾ ਕੇ ਟੋਪੀਆਂ ਸਿਰਾਂ ਤੇ sirhind ਅੱਜ ਜਾਣਗੇ, ਗਵਾਏ ਪੁੱਤ ਚਾਰ ਬਾਜਾਂ ਵਾਲਿਆ, ਜਿਨ੍ਹਾਂ ਲਈ ਗਵਾਏ ਪੁੱਤ ਚਾਰ।
ਜਿਨ੍ਹਾਂ ਲਈ
ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਵਾਰ ਦਿੱਤਾ ਸਾਰਾ ਪਰਿਵਾਰ।
ਭਾਈ ਬਹੁਤਿਆਂ ਨੇ ਕਹਿਣਾ ਬਾਬਾ ਭੀੜ ਬੜੀ ਉੱਥੇ, ਮੱਥਾ ਬਾਹਰੋਂ ਕਰ ਲਿਓ ਮਨਜ਼ੂਰ ਜੀ।
ਓਏ ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ, ਪਰ ਲੰਗਰਾਂ 'ਚ ਜਾਣਗੇ ਜ਼ਰੂਰ ਜੀ।
ਉਹ ਬਹੁਤਿਆਂ ਨੇ ਕਹਿਣਾ ਬਾਬਾ ਭੀੜ ਬੜੀ ਉੱਥੇ, ਮੱਥਾ ਬਾਹਰੋਂ ਕਰ ਲਿਓ ਮਨਜ਼ੂਰ ਜੀ।
ਓਏ ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ, ਪਰ ਲੰਗਰਾਂ 'ਚ ਜਾਣਗੇ ਜ਼ਰੂਰ ਜੀ।
ਉਹ ਬੋਦੇ ਕਰ ਖੜੇ ਪਾਗਲਾਂ 'ਚ ਖੱਟੇ ਪਰਨੇ
ਲਾਉਂਦੇ ਹੁਣ ਗੇੜੀਆਂ ਬਾਜ਼ਾਰ ਬਾਜਾਂ ਵਾਲਿਆ, ਜਿਨ੍ਹਾਂ ਲਈ ਗਵਾਏ ਪੁੱਤ ਚਾਰ, ਜਿਨ੍ਹਾਂ ਲਈ ਗਵਾਏ ਪੁੱਤ ਚਾਰ ਬਾਜਾਂ ਵਾਲਿਆ, ਵਾਰ ਦਿੱਤਾ ਸਾਰਾ ਪਰਿਵਾਰ।
ਉਹ।